ਇਹ ਪਾਣੀ ਵਗਦੇ ਵਿੱਚ ਵਿੱਚ ਹੀ ਦਰਿਆ ਨੇ ਆਪਣਾ ਵਹਿਣ ਹੁਣ ਬਿਲਕੁਲ ਇੱਥੋਂ ਸਿਰਫ ਹਾਰਡਲੀ 10 ਫੁੱਟ ਦੀ ਦੂਰੀ ਤੋਂ ਵੀ ਅੰਦਰ ਆ ਗਿਆ। ਇਹ ਬਹੁਤ ਤਿੱਖੀ ਢਾਹ ਲੱਗੀ ਹੋਈ ਹੈ। ਇਹ ਕਿਸੇ ਵੇਲੇ ਵੀ ਇਹ ਬੰਨ੍ਹ ਨੂੰ ਖੋਰ ਸਕਦੀ ਹੈ। ਯਤਨ ਕਰ ਰਹੇ ਹਾਂ ਇਸ ਨੂੰ ਬਚਾਉਣ ਦੇ। ਸਾਰੀਆਂ ਸੰਗਤਾਂ ਲੱਗੀਆਂ ਹੋਈਆਂ ਹਨ, ਸੰਪਰਦਾਵਾਂ ਲੱਗੀਆਂ ਹੋਈਆਂ ਹਨ, ਸੰਤ ਮਹਾਂਪੁਰਸ਼ ਲੱਗੇ ਆ, NRI ਵੀ ਸਾਡੀ ਮਦਦ ਕਰ ਰਹੇ ਆ। ਪਰ ਜੇਕਰ ਕਿਤੇ ਇਹ ਬੰਨ੍ਹ ਨਾ ਜਾਣੇ ਇਹ ਕਿਤੇ ਦਰਿਆ ਦੇ ਖੋਰੇ ਚ ਆ ਗਿਆ ਤੇ ਇਹ ਇੱਧਰਲੇ ਬੰਨੇ ਦੇ ਬਚੀਆਂ ਹੋਈਆਂ ਫਸਲਾਂ, 4500 ਏਕੜ ਰਕਬਾ ਜਿਹੜਾ ਉਹ ਬਿਲਕੁਲ ਤਹਿਸ ਨਹਿਸ ਹੋ ਜਾਊਗਾ, ਸਾਰੀਆਂ ਮਾਰੀਆਂ ਜਾਣਗੀਆਂ। ਬਹੁਤ ਵੱਡਾ ਜ਼ਿਮੀਂਦਾਰਾਂ ਦਾ ਇਹ ਨੁਕਸਾਨ ਹੋ ਸਕਦਾ ਹੈ। ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਵੀ ਜਿੰਨਾ ਕੁ ਵੀ ਹੋ ਸਕਦਾ ਹੈ ਭਰੇ ਹੋਏ ਬੋਰਿਆਂ ਦੀਆਂ ਟਰਾਲੀਆਂ ਉਹ ਇੱਥੇ ਭੇਜਣ ਦੀ ਕਿਰਪਾਲਤਾ ਕਰੋ। ਕਰੇਟ ਜਿਹੜੇ ਹਨ ਤਾਰ ਦੇ, ਅਸੀਂ ਬੰਨ੍ਹ ਬੰਨ੍ਹ ਕੇ ਇੱਥੇ ਵਿੱਚ ਦਰਿਆ ਦੇ ਸੁੱਟ ਰਹੇ ਹਾਂ। ਜਿੰਨੀ ਵੀ ਮਦਦ ਹੋ ਸਕਦੀ ਹੈ, ਬੋਰੇ ਭਰਨ ਦੀ ਵੀ ਲੋੜ ਹੈ, ਇੱਥੇ ਬੋਰੇ ਸੁੱਟਣ ਦੀ ਵੀ ਲੋੜ ਹੈ। ਕੋਈ ਵਲੰਟੀਅਰ ਵੀਰ, ਸੰਗਤ ਵੀ ਸਾਡਾ ਸਹਿਯੋਗ ਕਰੇ ਤਾਂ ਜੋ ਅਸੀਂ ਇੱਧਰਲੀਆਂ ਫਸਲਾਂ ਜਿਹੜੀਆਂ ਹੁਣ ਤੱਕ ਬਚੀਆਂ ਹੋਈਆਂ ਹਨ, ਉਹਨਾਂ ਨੂੰ ਇਹ ਬਚਾਉਣ ਵਿੱਚ ਸਫਲ ਹੋ ਸਕੀਏ। ਇਹ ਬਹੁਤ ਹੀ ਜ਼ਿਆਦਾ ਤੇਜ਼ੀ ਦੇ